ਬਬੀਤਾ ਭੈਣ ਨੂੰ ਅੱਜ ਮਿਲਣ ਲਈ ਆਏ ਨੇ। ਇਹਦੇ ਅਸੀਂ ਤਾਂ ਆਪਣੇ ਹੀ ਕਹਾਂਗੇ, ਕਿਉਂਕਿ ਇਹ ਗਵਾਂਢ ਦੇ ਵਿੱਚ ਸੀ। ਇਹਨਾਂ ਨੇ ਉਦੋਂ ਸਾਨੂੰ ਜਾਣਕਾਰੀ ਦਿੱਤੀ ਜਦੋਂ ਬਬੀਤਾ ਭੈਣ ਨੂੰ ਲੈ ਕੇ ਆਏ ਆ। ਮਤਲਬ ਕਿ ਤਿੰਨ ਭੈਣਾਂ ਦੀ ਭੈਣ ਕਿਹੜੇ ਹਾਲਾਤ ਦੇ ਵਿੱਚ ਰਹਿ ਰਹੀ ਸੀ।
ਹਾਂ।
ਜਦੋਂ ਤਾਂ ਫਰੈਂਡ ਦਾ ਵਿਆਹ ਹੋਇਆ ਸੀ ਉਦੋਂ ਤੋਂ ਜੀਜਾ ਜੀ ਜੀਜਾ ਜੀ ਦੀ ਜੁੱਤੀ ਚੱਕ ਲਈ ਸੀਗੀ।
ਹਾਂ, ਸੱਚੀ ਚੱਕੀ ਸੀ ਜੁੱਤੀ ਹੈਂ।
ਹਾਂ, ਚੱਕੀ ਸੱਚੀ ਚੱਕੀ।
ਹਾਂ, ਹੁਣ ਤੂੰ ਕਹਿੰਦੀ ਮੇਰੇ ਫਰੈਂਡ ਦੇ ਹਸਬੈਂਡ।
ਇਹ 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 ਇਹਨੇ ਤਿਆਰ ਕੀਤਾ ਸੀ ਇਹਨੂੰ।
ਅੱਛਾ ਜੀ,
ਹਾਂਜੀ,
ਹਾਂਜੀ, ਇਹਨੇ ਤਿਆਰ
ਲਓ ਜੀ।
ਮੈਰਿਜ ਵੇਲੇ ਇਹਨੇ ਤਿਆਰ ਕੀਤਾ ਸੀਗਾ।
ਕੀਤਾ।
ਬੱਲੇ।
ਜਦੋਂ ਵਿਆਹ ਕਰਿਆ ਸੀ ਇਹਦਾ ਭੈਣ ਦਾ, ਉਦੋਂ ਜੁੱਤੀ ਤੂੰ ਕਿੱਥੇ ਲਕੋਈ ਸੀ? ਹੈਂ, ਅੱਜ ਤੱਕ ਨਹੀਂ ਲੱਭੀ ਉਹਨਾਂ ਨੂੰ। ਦੇਖੋ ਜੀ, ਉਸ ਟਾਈਮ ਮਿਸ ਪੰਜਾਬਣ ਦਾ ਨਾ ਬਹੁਤ ਵੱਡੀ ਗੱਲ ਸੀ, ਉਹਦੇ 'ਚ ਜੱਜ ਬਣਦੀ ਸੀ, ਹਨਾ?
ਤਾਂ ਉਹ ਹਾਂਜੀ। ਹਾਂ ਹਾਂ
ਹਾਂਜੀ, ਉਹਦੇ ਚ ਜੱਜ ਬਣਦੀ ਆ।
ਤੁਸੀਂ ਦੱਸੀਆਂ ਸਾਨੂੰ
ਹਾਂਜੀ ਵੀਰ ਜੀ,
ਹਾਂ
ਗੱਲਾਂ, ਤੇ ਜਦੋਂ ਲੈ ਕੇ ਆਏ ਕਿੱਡੀਆਂ
ਹਾਂਜੀ।
ਹਾਂ।
ਕਿੱਡੀਆਂ ਜੱਟਾਂ ਬਣੀਆਂ। ਕੌਣ ਆ ਇਹ? ਹੈਂ,
ਇਹ ਮੇਰੀ ਫਰੈਂਡ ਦੇ ਹਸਬੈਂਡ ਹੀ ਆ ਗੁਆਂਢੀ।
ਅੱਛਾ, ਦੇਖ ਲਾ।
ਇੱਧਰ ਦੀ ਆ, ਇੱਧਰ।
ਜਦੋਂ ਤਾਂ ਫਰੈਂਡ ਦਾ ਵਿਆਹ ਹੋਇਆ ਸੀ ਉਦੋਂ ਤੋਂ ਜੀਜਾ ਜੀ ਜੀਜਾ ਜੀ ਦੀ ਜੁੱਤੀ ਚੱਕ ਲਈ ਸੀਗੀ।
ਹਾਂ, ਸੱਚੀ ਚੱਕੀ ਸੀ ਜੁੱਤੀ ਹੈਂ।
ਹਾਂ, ਚੱਕੀ ਸੱਚੀ ਚੱਕੀ।
ਹਾਂ, ਹੁਣ ਤੂੰ ਕਹਿੰਦੀ ਮੇਰੇ ਫਰੈਂਡ ਦੇ ਹਸਬੈਂਡ।
ਇਹ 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 ਇਹਨੇ ਤਿਆਰ ਕੀਤਾ ਸੀ ਇਹਨੂੰ।
ਅੱਛਾ ਜੀ,
ਹਾਂਜੀ, ਮੈਰਿਜ
ਹਾਂਜੀ,
ਲਓ ਜੀ,
ਵੇਲੇ ਇਹਨੇ ਤਿਆਰ ਕੀਤਾ ਸੀਗਾ।
ਇਹਨੇ ਤਿਆਰ ਕੀਤਾ ਸੀ।
ਉਦੋਂ ਕੌਣ ਹੁੰਦਾ ਸੀਗਾ ਉਹ ਉੱਥੇ?
ਵਾਹ ਜੀ ਵਾਹ।
ਇਹ ਸੀ।
ਦੇਖ ਲੈ ਬਬੀਤਾ,
ਹਾਂ, ਜੇ ਕਦੇ ਤੁਹਾਨੂੰ ਫੋਟੋ ਲਿਆ ਕੇ ਦਿਖਾਈਏ ਵੀ ਵੀਡੀਓ।
ਇੰਨੀ ਸੋਹਣੀ ਤੂੰ ਮੇਕਅਪ ਕੀਤਾ ਸੀਗਾ, ਇੰਨਾ ਸੋਹਣਾ
ਹਾਂ ਹਾਂ।
ਹਾਂਜੀ ਹਾਂ।
ਮੇਕਅਪ ਕੀਤਾ ਸੀਗਾ, ਦੁਨੀਆ ਖੜ ਕੇ ਦੇਖਦੀ ਸੀ।
ਹਾਂਜੀ। ਤਾਂ ਉਹ ਹਾਂਜੀ।
ਦੇਖੋ ਜੀ, ਉਸ ਟਾਈਮ ਮਿਸ ਪੰਜਾਬਣ ਦਾ ਨਾ ਛੋਟੀਆਂ ਛੋਟੀਆਂ
ਹਾਂਜੀ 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 ਹਾਂਜੀ।
ਹਾਂ
ਗੱਲਾਂ ਨਹੀਂ ਸੀ, ਬਹੁਤ ਵੱਡੀ ਗੱਲ ਸੀ, ਉਹਦੇ 'ਚ ਜੱਜ ਬਣਦੀ ਸੀ, ਹਨਾ?
ਹਾਂ ਹਾਂ
ਹਾਂਜੀ, ਉਹਦੇ ਚ ਜੱਜ ਬਣਦੀ ਆ।
ਤੁਸੀਂ ਦੱਸੀਆਂ ਸਾਨੂੰ ਗੱਲਾਂ,
ਹਾਂਜੀ ਵੀਰ ਜੀ, ਹਾਂਜੀ।
ਹਾਂ ਹਾਂ।
ਤੇ ਜਦੋਂ ਲੈ ਕੇ ਆਏ ਕਿੱਡੀਆਂ ਕਿੱਡੀਆਂ ਜੱਟਾਂ ਬਣੀਆਂ, ਕਿੰਨੇ ਸਾਲ ਹੋ ਗਏ ਸੀ।
ਮੈਂ ਕਹਿੰਦਾ ਹਾਂ
ਹਟਦੀਆਂ ਨੀ ਲਾਉਣੋਂ, ਹਟਦੀਆਂ ਨੀ ਲਾਉਣੋਂ ਭੂਆ।
ਹਾਂਜੀ ਹੈ।
ਹੂੰ, ਭੂਆ ਉਹਨਾਂ ਨੂੰ ਕਹਤਾ ਦਿਲ, ਪਰ ਇੱਕ ਚੀਜ਼ ਨਹੀਂ ਇਹਨੇ ਛੱਡੀ ਸੀ।
ਹਾਂ,
ਦੇਖ ਲਓ ਵੀ ਰੋਜ਼ ਉਹ ਫਾਈ ਉਹ ਹੋਟਲ 'ਚ ਜਾਂਦੀ ਸੀ, ਥ੍ਰੀ ਸਟਾਰ
ਹਾਂਜੀ ਹਾਂਜੀ
ਹਾਂਜੀ
ਹੋਟਲ 'ਚ ਰੋਟੀ ਖਾ ਕੇ ਆਉਂਦੀ
ਹਾਂਜੀ।
ਹਾਂ
ਸੀ, ਹਨਾ?
ਡੇਲੀ ਜਾਂਦੀ ਸੀ।
ਟੇਬਲ ਤੇ ਬੈਠ ਕੇ ਪ੍ਰੋਪਰ ਇਹਨੇ ਐਡੇ ਜੱਟਾਂ।
ਹਾਂਜੀ
ਉਹ ਹੋਟਲ ਵਾਲੇ ਦਾ ਵੀ ਬਹੁਤ ਧੰਨਵਾਦ ਵੀ, ਨਹੀਂ ਤਾਂ ਇੰਨੇ ਮਾੜੇ ਹਾਲਾਤਾਂ ਦੇ ਵਿੱਚ ਹੋਟਲ 'ਚ ਨਹੀਂ ਵੜਨ ਦਿੰਦੇ ਉਹ।
ਹਾਂਜੀ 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 ਹਾਂਜੀ।
ਹਾਂਜੀ।
ਜਿਹੜਾ ਫੂਡ ਇਹ ਆਰਡਰ ਕਰਦੀ ਸੀ ਉਹ ਉਹ ਰੋਜ਼ ਖਵਾਉਂਦੇ ਸੀ ਇਹਨੂੰ।
ਹਾਂ, ਉਹੀ ਹਾਂ।
ਖਾਂਦੀ ਤਾਂ ਇਹ ਬਹੁਤ ਵਧੀਆ ਸੀ, ਖਾਣਾ ਤਾਂ ਇਹ ਬਹੁਤ ਵਧੀਆ ਮਤਲਬ ਖਾਂਦੀ ਸੀਗੀ।
ਹਾਂ, ਖਾਣਾ ਹਾਂ।
ਲਿਵਿੰਗ ਸਟੈਂਡਰਡ ਜਿਹੜਾ ਇਹਦਾ ਆਪਣਾ, ਉਹ ਬਹੁਤ ਇਹਨੇ ਅਪ ਰੱਖਿਆ, ਚਾਹੇ ਜਿੱਦਾਂ ਮਰਜ਼ੀ ਰਹੀ ਹੈ ਨਾ।
ਹਾਂਜੀ ਹਾਂ। ਹਾਂਜੀ ਹਾਂਜੀ।
ਸਹੀ।
ਅੱਗੇ ਨਾਲੋਂ ਤਾਂ ਵੀਰ ਜੀ ਬਹੁਤ ਕਾਫੀ ਹੈ ਨਾ ਠੀਕ ਆ।
ਬਹੁਤ ਕਿ ਹਾਂ।
ਬਹੁਤ ਸਾਡੇ ਨਾਲ ਸਾਰੇ ਕੰਮ ਕਰਾਉਂਦੀ ਹੈ ਜੀ ਅੰਦਰ ਭੈਣ, ਇਹ ਸਾਰੇ ਸੇਵਾ
ਅੱਛਾ ਜੀ।
ਅੱਛਾ ਜੀ।
ਹਾਂ, ਸੇਵਾ ਕਰ।
ਕਰਾਉਂਦੀ ਸਾਡੀ ਨਾਲ। waheguru ਜੀ ਕਾ ਖਾਲਸਾ, waheguru ਜੀ ਫਤਿਹ ਜੀ।
ਹਾਂ।
ਇਹ ਬਬੀਤਾ ਭੈਣ ਆ ਜੀ। ਬਬੀਤਾ ਭੈਣ ਨੂੰ ਅੱਜ ਮਿਲਣ ਲਈ ਆਏ ਨੇ। ਇਹਦੇ ਅਸੀਂ ਤਾਂ ਆਪਣੇ ਹੀ ਕਹਾਂਗੇ, ਕਿਉਂਕਿ ਇਹ ਗਵਾਂਢ ਦੇ ਵਿੱਚ ਸੀ। ਇਹਨਾਂ ਨੇ ਉਦੋਂ ਸਾਨੂੰ ਜਾਣਕਾਰੀ ਦਿੱਤੀ ਜਦੋਂ ਬਬੀਤਾ ਭੈਣ ਨੂੰ ਲੈ ਕੇ ਆਏ ਆ।
ਹਾਂ।
ਉੱਥੋਂ ਆਸ-ਪਾਸ ਤੋਂ ਹੋਰ ਕਾਫੀ ਭੈਣਾਂ ਭਰਾਵਾਂ ਨੇ ਸੁਨੇਹਾ ਭੇਜਿਆ ਵੀ ਇੱਕ ਇਸ ਤਰ੍ਹਾਂ ਦੀ ਲੜਕੀ ਜਿਹੜੀ ਪੜ੍ਹੀ ਲਿਖੀ ਆ ਤੇ ਜਿਹੜੀ ਬਿਊਟੀ ਕਾਨਟੈਸਟ ਦੇ ਵਿੱਚ ਜੱਜ ਦਾ ਰੋਲ ਕਰਦੀ ਸੀ, ਜੱਜ ਬਣਦੀ ਹੁੰਦੀ ਸੀ, ਜਿਹੜੇ ਵੱਡੇ ਵੱਡੇ ਪ੍ਰੋਗਰਾਮ ਹੁੰਦੇ ਸੀਗੇ, ਤੇ ਉਹਦੇ ਅੱਜ ਜ਼ਿੰਦਗੀ ਦੇ ਹਾਲਾਤ ਇਦਾਂ ਦੇ ਬਣੇ ਪਏ ਆ ਵੀ ਉਹਨੂੰ ਕੋਈ ਦੇਖ ਹੀ ਨਹੀਂ ਰਿਹਾ। ਮਾਂ-ਬਾਪ ਦੁਨੀਆ ਤੋਂ ਹੈ ਨਹੀਂ ਕਿ ਚਲੇ ਗਏ ਨੇ।
ਹਾਂ, ਆਉਂਦੇ
ਤੇ
ਸਾਨੂੰ ਸ਼ਿਪ ਲੈ ਕੇ ਦੇ।
ਨਹੀਂ।
ਕਿੰਨੇ ਭੈਣ ਭਰਾ ਨੇ?
ਇਹ ਚਾਰ ਭੈਣਾਂ ਵਾਂ ਜੀ, ਇੱਕ ਬ੍ਰਦਰ ਸੀਗਾ, ਬ੍ਰਦਰ ਦੀ ਡੈਥ ਹੋ ਗਈ,
ਬ੍ਰਦਰ ਦੀ ਡੈਥ ਹੋ ਗਈ ਉਹਨਾਂ ਦੇ,
ਬ੍ਰਦਰ ਦੀ ਡੈਥ ਹੋ ਗਈ
ਭਰਜਾਈ ਦੀ ਵੀ ਡੈਥ ਹੋ ਗਈ। ਮਤਲਬ ਚਾਰ ਸਿਸਟਰ ਹੈਗੀਆਂ ਉਹ, ਮਤਲਬ ਇਹ।
ਉਹਨਾਂ ਦੇ ਬੱਚੇ ਹੈਗਾ।
ਜੀ।
ਹਾਂਜੀ, ਚਾਰੋਂ ਹੈਗੀਆਂ।
ਉਹ ਵੀ ਨਹੀਂ ਆਉਂਦੀਆਂ ਸੀ ਇਹਦੇ ਕੋਲੇ?
ਨਹੀਂ ਜੀ, ਉਹ ਜੈਪੁਰ ਆ।
ਜੈਪੁਰ ਚਾਰੇ ਹੀ? ਤਿੰਨੋਂ ਹੀ?
ਇੱਕ ਦਿੱਲੀ ਹੈ।
ਨਹੀਂ ਜੀ, ਦੋ ਜੈਪੁਰ ਆ।
ਹਾਂ,
ਦੋ ਜੈਪੁਰ, ਹਾਂ, ਕਾਂਤਾ ਤੇ ਉਹ ਕੀ ਉਰਮਲਾ ਤੇ ਮੀਨਾ ਹਨਾ।
ਉਰਮਲਾ ਤੇ ਤੇ ਉਹ ਬੰਬੇ ਰਹਿੰਦੀ ਸੀ।
ਹਾਂ, ਤੇ ਕਾਂਤਾ ਬੰਬੇ ਸੀ ਹਨਾ।
ਉਹ ਬੰਬੇ ਸੀਗੀ।
ਬੰਬੇ ਸੀ।
ਹਾਂ
ਮਤਲਬ ਕੋਈ ਤਿੰਨ ਭੈਣਾਂ ਦੀ ਭੈਣ ਕਿਹੜੇ ਹਾਲਾਤ ਦੇ ਵਿੱਚ ਰਹਿ ਰਹੀ ਸੀ।
ਹਾਂ,
ਤੁਸੀਂ ਤਸਵੀਰਾਂ ਦੇਖੋ ਕਿਵੇਂ ਜਟਾਵਾਂ ਵੱਜੀਆਂ, ਕਿਵੇਂ ਘਰ ਦੇ ਵਿੱਚ ਢੇਰ ਲੱਗੇ ਪਏ ਰੂਮ ਦੇ ਵਿੱਚ। ਪਰ ਧੰਨਵਾਦ ਮਹੱਲਾ ਨਿਵਾਸੀਆਂ ਦਾ ਜਿਨ੍ਹਾਂ ਨੇ ਸਾਡੀ ਉਸ ਟਾਈਮ ਸਪੋਰਟ ਕੀਤੀ।
ਨਹੀਂ ਕਰਨ ਵਾਲਾ ਤਾਂ ਪਰਮਾਤਮਾ।
ਕਿੰਨਾ ਪੜ੍ਹੇ ਭੈਣ ਤੁਸੀਂ ਇਹਦੇ ਨਾਲ?
ਦਸ ਪੜ੍ਹੀ ਸੀ ਜੀ।
ਇਹਦੇ ਨਾਲ ਦਸ ਪੜ੍ਹੇ।
ਹਾਂਜੀ।
ਫਿਰ ਭੈਣ ਮਤਲਬ ਜਦੋਂ ਜਦੋਂ
ਇਹ ਇਹ ਜ਼ਿਆਦਾ ਪੜ੍ਹ ਗਈ ਫਿਰ।
ਇਹ ਤਾਂ ਬੀਏ ਕੀਤੀ ਇਹਨੇ ਤਾਂ।
ਇਹ ਤਾਂ ਬੀਏ ਕਰਕੇ ਮੁੜ
ਇਹਨਾਂ ਦਾ ਬੀਏ ਕਰ ਲਿਆ,
ਹਾਂਜੀ ਹਾਂਜੀ, ਇਹਨੇ ਬੀਏ ਕਰਕੇ ਸਲੂਨ ਦਾ ਕੋਰਸ ਕੀਤਾ ਦਿੱਲੀ ਜਾ ਕੇ।
ਕੇ ਦਿੱਲੀ ਕੋਰਸ ਕੀਤਾ, ਦਿੱਲੀੋਂ ਕਰਕੇ ਆਈ ਸੀ।
ਬਹੁਤ ਵਧੀਆ ਸਲੂਨ ਖੋਲ੍ਹਿਆ ਸੀ
ਉਹ ਦਿੱਲੀਓਂ ਕਰਕੇ ਆਈ ਸੀ।
ਬਹੁਤ ਜ਼ਿਆਦਾ ਸਲੂਨ ਹੀ ਇਹਨਾਂ ਦਾ ਇੰਨਾ ਨੌ ਨੰਬਰ 'ਤੇ ਸਲੂਨ ਇੰਨਾ ਚੱਲਦਾ ਸੀ, ਪੁੱਛੋ ਹੀ ਨਾ।
ਨੌ ਨੰਬਰ ਦੇ ਵਿੱਚ, ਇਹਨੇ ਬਹੁਤ ਸੋਹਣਾ ਸਲੂਨ ਖੋਲ੍ਹਿਆ ਸੀ।
ਇਹਦੇ ਹਾਲਾਤ ਇਦਾਂ ਦੇ ਬਣਨ ਦੇ ਕੀ ਕਾਰਨ ਰਹੇ ਜੀ ਫਿਰ?
ਇਹ ਬਸ ਜਿਵੇਂ ਮਤਲਬ ਅਹ, ਵੀ ਸਮਝੋ ਬਾਹਰ ਹੋ ਗਿਆ, ਇਹਦੀ ਮੰਮੀ ਦੀ ਡੈਥ ਹੋ ਗਈ ਜਦੋਂ, ਇਕੱਲੀ ਰਹਿ ਗਈ ਇਹ ਹਨਾ, ਵੀ ਨਾ ਕੋਈ ਬ੍ਰਦਰ ਸੀ ਨਾਲ ਨਾਲ, ਨਾ ਕੋਈ ਸਿਸਟਰ ਸੀਗੀ, ਬਸ ਜਿਵੇਂ ਇਹਨੂੰ ਇਕੱਲਾ ਪੰਜਾ ਹੀ ਖਾ ਗਿਆ।
ਇਹਦੀ ਮਾਤਾ ਦੀ ਜਦੋਂ ਡੈਥ ਹੋ ਗਈ ਨਾ, ਹਾਂ, ਇਕੱਲੀ ਰਹਿ ਗਈ। ਹੂੰ, ਬੱਚੇ ਵੀ ਉਹ ਵੀ ਛੱਡ ਗਏ।
ਤੁਸੀਂ ਵਿਚਾਰੀ ਦੀ ਇਹਨੂੰ ਨਵੀਂ ਜ਼ਿੰਦਗੀ ਦਿੱਤੀ ਹਨਾ।
ਹੁਣ ਜੀ ਇਹਨੂੰ ਬਸ ਤੁਸੀਂ ਮਿਲ ਕੇ ਜਾਇਆ ਕਰੋ ਆ ਕੇ।
ਨਵੀਂ ਜ਼ਿੰਦਗੀ ਮਿਲੀ।
ਹਾਂ, ਆਇਆ ਕਰੋ, ਮਿਲ ਕੇ ਜਾਇਆ ਕਰੋ।
ਹਾਂ, ਨਹੀਂ ਜ਼ਰੂਰ, ਅੱਜ ਅਸੀਂ ਆਏ ਸੀ।
ਹਾਂਜੀ ਹਾਂਜੀ, ਨਹੀਂ ਵੀਰ ਜੀ, ਉਹ ਨਾ ਬੇਟਾ ਬਾਹਰ ਚਲਿਆ ਗਿਆ ਅਮਨ,
ਬੇਟਾ ਬਾਹਰ ਚਲਾ
ਅੱਛਾ,
ਅਮਨਪ੍ਰੀਤ ਬਾਹਰ ਚਲਿਆ
ਗਿਆ, ਅਮਨ ਅੱਗੇ ਅਮਨ ਆ
ਹਾਂ,
ਗਿਆ, ਉਹ ਫਿਰ ਅੱਗੇ ਉਹ ਲੈ ਆਉਂਦਾ ਹੁੰਦਾ ਸੀਗਾ, ਤੇ ਹੁਣ ਬਸ ਆਉਣ ਦਾ ਕੋਈ ਬਣਿਆ ਹੀ ਨਾ ਸੋਰਸ।
ਜਾਂਦਾ, ਇਹਨਾਂ ਦੀ ਸੇਵਾ ਕਰਾ ਜਾਂਦਾ ਜੀ।
ਫਿਰ ਅੱਜ ਅਸੀਂ ਲੁਧਿਆਣੇ ਆਏ ਸੀਗੇ, ਮੈਂ ਕਿਹਾ ਅੱਜ ਤਾਂ ਮਿਲ ਕੇ ਹੀ ਜਾਵਾਂਗੇ।
ਨਹੀਂ ਹੁਣ ਬੇਟੀਆਂ ਵੱਡੀਆਂ ਹੋ ਗਈਆਂ, ਤੁਸੀਂ ਲੈ ਆਇਆ ਕਰੋ ਪੁੱਤ।
ਹਾਂਜੀ ਹਾਂਜੀ
ਹਾਂਜੀ, ਨਹੀਂ ਹੁਣ ਅਸੀਂ ਆਇਆ ਕਰਾਂਗੇ।
ਬਬੀਤਾ ਕਹਿ ਕੇ ਮੈਨੂੰ ਮਿਲ ਕੇ ਜਾਇਆ ਕਰ ਜੀ, ਮੇਰੀ ਫਰੈਂਡ ਆ ਤਾਂ ਨਾ ਕਿ ਫਿਰ ਮਿਲ ਜਾਇਆ ਕਰ ਆ ਕੇ,
ਹਾਂ, ਨਹੀਂ ਜ਼ਰੂਰ ਅਸੀਂ, ਹਾਂ, ਜ਼ਰੂਰ ਆਇਆ ਕਰਾਂਗੇ ਜੀ।
ਹਾਂਜੀ, ਜ਼ਰੂਰ।
ਠੀਕ ਹੈ ਨਾ?
ਹਾਂ, ਮਹੱਲੇ ਤੋਂ।
ਜਦੋਂ ਵਿਆਹ ਕਰਿਆ ਸੀ ਇਹਦਾ ਭੈਣ ਦਾ, ਉਦੋਂ ਜੁੱਤੀ ਤੂੰ ਕਿੱਥੇ ਲਕੋਈ ਸੀ? ਹੈਂ, ਅੱਜ ਤੱਕ ਨਹੀਂ ਲੱਭੀ ਉਹਨਾਂ ਨੂੰ,
ਮੂਰਤੀ ਸੀ।
ਮੁੜਤੀ ਸੀ। ਠੀਕ ਹੈ, ਚਲੋ ਕੋਈ ਨਾ, ਜਿਉਂਦੀ ਵਸਦੀ ਰਹੇ ਬਬੀਤਾ। ਠੀਕ ਹੈ ਜੀ, ਕਰਿਓ ਅਰਦਾਸ ਜੀ ਸਾਰੇ ਸਾਡੀ ਛੋਟੀ ਭੈਣ ਬਬੀਤਾ ਵਾਸਤੇ।
ਬਹੁਤ ਬਹੁਤ ਵੀਰ ਜੀ ਤੁਹਾਡਾ ਧੰਨਵਾਦ, ਤੁਸੀਂ ਇਹਨੂੰ ਨਵੀਂ ਜ਼ਿੰਦਗੀ ਦਿੱਤੀ ਸਾਡੀ ਹੈ ਨਾ
ਵਾਹਿ ਖਾਲਸਾ, waheguru.
ਹਾਂ, ਮਹਾਰਾਜ।
ਭੈਣ ਨੂੰ।